ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ। ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ, ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਆਹੋ, ਕੋਈ ਨਹੀਂ, ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਕਿਹੜੀ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਜਿਹੜੇ ਪੇਸ਼ੀ ਤੇ ਲਿਆਂਦੇ, ਮੈਂ ਸਦਾ ਜਦੋਂ ਸਾਨੂੰ ਫੜਿਆ,
ਮਾਤਾ ਕੀ ਵੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ, ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ,
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ, ਕੋਈ ਨਹੀਂ, ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਦਾ? ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਅੱਗ ਲਾਈ ਆ, ਜੇ ਲੋਕਾਂ ਦੇ ਪੁੱਤ ਬਚਾਉਂਦਾ ਸੀ ਤੂੰ ਅੱਗ ਲਾਈ ਸੀ। ਇਹ ਚਾਹੁੰਦੇ ਆ ਸਾਰੇ ਪੁਲਿਸ ਵਾਲੇ ਵੀ ਮਰ ਜਾਣ, ਇਹ ਵੀ ਰਲੇ ਨਾਲ ਸਰਕਾਰਾਂ ਦੇ। ਕੋਈ ਨਹੀਂ, ਜੋ ਮਰਜ਼ੀ ਲਾਈ ਜਾਣ, ਜੇ ਨਸ਼ੇ ਵਾਲੇ ਘੰਟਾ ਨੂੰ ਛੱਡ ਕੇ ਵੇਖਣ।